ਆਪਣੇ ਘਰ ਦੀ ਕਣਕ ਹੁੰਦੀ ਹੈ ਜੀ, ਦੁੱਧ ਦਹੀਂ ਸਾਰਾ ਕੁਝ ਆਪਾਂ ਘਰ ਦਾ ਵਰਤਦੇ ਹਾਂ। ਕੋਸ਼ਿਸ਼ ਕਰਦੇ ਹਾਂ ਸਬਜ਼ੀਆਂ ਵੀ ਔਰਗੈਨਿਕ ਕਿਤੋਂ ਮਿਲਣ ਜੀ। ਖਾਣ ਪੀਣ ਜੀ, ਨਹਾਉਣ ਧੋਣ, ਰਹਿਣ ਦੀ ਸਾਰੀ ਪ੍ਰਬੰਧ ਹੁੰਦਾ ਜੀ।
ਢਾਬੇ ਤਾਂ ਬਹੁਤ ਹੁੰਦੇ ਨੇ, ਪਰ ਤੁਹਾਡੇ ਢਾਬੇ ਤੇ ਐਸੀ ਕੀ ਚੀਜ਼ ਆ ਜਿਹਦੇ ਕਰਕੇ ਇੱਥੇ ਦੁਨੀਆ ਆਉਂਦੀ ਆ? TODAY INDIA NEWS ਦੇ ਦਰਸ਼ਕਾਂ ਦਾ ਸਵਾਗਤ ਆ। ਅੱਜ ਅਸੀਂ ਇੱਕ ਢਾਬੇ ਤੇ ਪਹੁੰਚੇ ਆ ਤੇ ਢਾਬੇ ਦੀ ਹਰ ਇੱਕ ਚੀਜ਼ ਆ ਜਿਹੜੀ ਬਹੁਤ ਹੀ ਸਪੈਸ਼ਲ ਆ। ਇੱਥੋਂ ਦੇ ਜਿਹੜੇ ਲੋਕ ਇੱਥੇ ਖਾਂਦੇ ਪੀਂਦੇ ਨੇ, ਜਿੰਨੇ ਡਰਾਈਵਰ ਆਉਂਦੇ ਨੇ ਜਾਂ ਜਿੰਨੀ ਜਿੰਨੀ ਵੀ ਪਬਲਿਕ ਆਉਂਦੀ ਆ, ਉਹਨਾਂ ਦਾ ਵੀ ਕਹਿਣਾ ਵੀ ਖਾਣਾ ਬਹੁਤ ਵਧੀਆ। ਅੱਜ ਆਪਾਂ ਗੱਲ ਕਰਦੇ ਆ ਇਸ ਢਾਬੇ ਦੇ ਮਾਲਕਾਂ ਨਾਲ। ਆਜੋ। ਗੱਲ ਜੀ।
ਸਤਿ ਸ੍ਰੀ ਅਕਾਲ ਬਾਈ ਜੀ।
ਇਹ ਕਿਹੜੀ ਜਗ੍ਹਾ ਜੀ ਜਿੱਥੇ ਆਪਾਂ ਬੈਠੇ ਆ?
ਇਹ ਜੀ ਪਿੰਡ ਖਾਰਾ ਜੀ, ਕੋਟਕਪੂਰੇ ਤੋਂ ਮੁਕਤਸਰ ਰੋਡ ਦੇ ਉੱਤੇ ਪਿੰਡ ਹੈ ਜੀ।
ਜਿਵੇਂ ਕਿ ਇੱਥੇ ਕਿਹੜੀ ਕਿਹੜੀ ਚੀਜ਼ ਸਪੈਸ਼ਲ ਆ ਜਿਹੜੀ ਵੀ ਆਪਾਂ ਪਬਲਿਕ ਨੂੰ ਸਪੈਸ਼ਲ ਕੋਈ ਚੀਜ਼ ਦਿੰਦੇ ਆ? ਢਾਬੇ ਤਾਂ ਬਹੁਤ ਹੁੰਦੇ ਨੇ, ਢਾਬੇ ਤਾਂ ਇੱਕ ਰੋਡ ਤੇ ਆਪਾਂ ਚੱਲ ਜਾਈਏ ਹਜ਼ਾਰਾਂ ਹੀ ਢਾਬੇ ਨੇ, ਪਰ ਤੁਹਾਡੇ ਢਾਬੇ ਤੇ ਐਸੀ ਕੀ ਚੀਜ਼ ਆ ਜਿਹਦੇ ਕਰਕੇ ਇੱਥੇ ਦੁਨੀਆ ਆਉਂਦੀ ਆ ਤੇ ਤੁਸੀਂ ਕੀ ਕਹਿਣਾ ਚਾਹੋਗੇ ਵੀ ਹੋਰ ਵੀ ਪਬਲਿਕ ਇੱਥੇ ਆਵੇ?
ਜੀ ਪਬਲਿਕ ਜਾਂ ਜਿੰਨੇ ਵੀ ਆਉਂਦਾ, ਖਾਣਾ ਵੇਖ ਕੇ ਆਉਣਾ ਜੀ। ਆਪਣਾ ਜੈਨੂਅਨ ਖਾਣਾ ਹੁੰਦਾ, ਜਿਵੇਂ ਘਰ ਦੇ ਖਾਣੇ ਨਾਲ ਦਾ ਜੀ। ਬਾਕੀ ਆਪਾਂ ਜਿਹੜਾ ਰੋਟੀਆਂ 'ਚ ਵੀ ਮੈਦਾ ਵਗੈਰਾ ਇਹ ਚੀਜ਼ ਨਹੀਂ ਵਰਤਦੇ, ਆਪਣੇ ਘਰ ਦੀ ਕਣਕ ਹੁੰਦੀ ਹੈ ਜੀ। ਦੁੱਧ ਦਹੀਂ ਸਾਰਾ ਕੁਝ ਆਪਾਂ ਘਰ ਦਾ ਵਰਤਦੇ ਹਾਂ ਜੀ। ਕੋਸ਼ਿਸ਼ ਕਰਦੇ ਹਾਂ ਸਬਜ਼ੀਆਂ ਵੀ ਔਰਗੈਨਿਕ ਕਿਤੋਂ ਮਿਲਣ ਜੀ।
ਇੱਥੇ ਜਿਵੇਂ ਕੋਈ ਢਾਬੇ ਵਾਲੇ ਆਉਂਦੇ ਨੇ, ਉਹਨਾਂ ਲਈ ਕੀ ਕੀ ਵਿਵਸਥਾ ਇੱਥੇ? ਜਿਵੇਂ ਕੋਈ ਟਰੱਕ ਡਰਾਈਵਰ ਆਉਂਦੇ ਨੇ ਜਾਂ ਕੋਈ ਫੈਮਿਲੀ ਆਉਂਦੀ ਆ, ਉਹਨਾਂ ਲਈ ਕੀ ਕੀ ਵਿਵਸਥਾ ਇੱਥੇ?
ਖਾਣ ਪੀਣ ਜੀ, ਨਹਾਉਣ ਧੋਣ, ਰਹਿਣ ਦੀ ਸਾਰੀ ਪ੍ਰਬੰਧ ਹੁੰਦਾ ਜੀ। ਹਾਂਜੀ।
ਠੀਕ ਹੈ। ਜਿਵੇਂ ਕਿ ਹੋਰ ਕੋਈ ਸਪੈਸ਼ਲ ਚੀਜ਼ ਇੱਥੋਂ ਦੀ ਜਿਹੜੀ ਕਿ ਪਬਲਿਕ ਆਉਂਦੀ ਹੈ ਵੀ ਆਹ ਚੀਜ਼ ਸਪੈਸ਼ਲ ਸਿਰਫ ਤੁਹਾਡੇ ਢਾਬੇ ਤੇ ਮਿਲਦੀ ਹੈ, ਹੋਰ ਕਿਤੇ ਨਹੀਂ ਮਿਲਦੀ?
ਇੱਕ ਤਾਂ ਜਿਵੇਂ ਆਪਾਂ ਜੀ ਲੱਡੂ ਵਗੈਰਾ ਬਣਾਉਣੇ ਜੀ ਪਿਓਰ ਵੇਸਣ ਦੇ ਆਪਾਂ, ਬਿਲਕੁਲ ਹੀ ਪਿਓਰ ਹੁੰਦੇ ਜੀ। ਬਾਕੀ ਚਾਹ ਹੋ ਗਈ ਜੀ ਗੁੜ ਵਾਲੀ ਵਧੀਆ ਜੀ। ਪਨੀਰ ਆਪਾਂ ਉਹ ਆਪਦਾ ਵਰਤਦੇ ਹਾਂ ਜੀ। ਪਨੀਰ ਦੀਆਂ ਆਈਟਮਾਂ ਜਿਹੜੀਆਂ ਜੀ ਉਹ ਆਪਣੀਆਂ ਮੇਰੇ ਖਿਆਲ 'ਚ ਸਭ ਤੋਂ ਵਧੀਆ ਹੁੰਦੀਆਂ ਜੀ।
ਜੀ, ਤੇ ਇੱਥੇ ਕਿੱਥੋਂ ਕਿੱਥੋਂ ਲੋਕ ਆਉਂਦੇ ਤੇ ਢਾਬਾ ਤੁਹਾਡਾ ਕਿੰਨੀ ਦੇਰ ਤੋਂ ਇੱਥੇ ਹੈ ਜੀ?
ਢਾਬਾ ਜੀ 2016 ਤੋਂ ਆ ਬਾਈ ਜੀ ਇੱਥੇ, ਤੇ ਲੋਕ ਤਾਂ ਤਕਰੀਬਨ ਆਲ ਇੰਡੀਆ ਦੇ ਹੀ ਜੀ, ਜਿਵੇਂ ਡਰਾਈਵਰ ਭਾਈਚਾਰਾ ਬਾਹਲਾ ਆਉਂਦਾ ਸਾਡੇ ਕੋਲੇ ਜੀ। ਸਾਰਾ ਰਾਜਸਥਾਨ ਹੋ ਗਿਆ, ਉੱਤਰਾਖੰਡ ਤੋਂ ਆਉਂਦੇ ਆ ਬੰਦੇ, ਇੱਧਰੋਂ ਗੁਜਰਾਤ ਹੋ ਗਿਆ ਜੀ, ਤਕਰੀਬਨ ਜਿਹੜੀਆਂ ਸਟੇਟਾਂ ਸਾਰੀਆਂ ਜੀ ਆਉਂਦੀਆਂ ਹੀ ਆ ਜੀ।
ਅੱਛਾ, ਕਦੇ ਕਿਸੇ ਨੂੰ ਕੋਈ ਦਿੱਕਤ ਨਹੀਂ ਆਈ ਖਾਣ ਪੀਣ ਚ, ਰਹਿਣ ਚ, ਇੱਥੇ ਕੋਈ ਦਿੱਕਤ ਨਹੀਂ ਕਦੇ ਆਈ?
ਬਿਲਕੁਲ ਜੀ, ਕਿਸੇ ਨੂੰ ਕੋਈ ਦਿੱਕਤ ਨਹੀਂ, ਕੋਈ ਇਹ ਨਹੀਂ ਜਿਵੇਂ ਮੰਨ ਕੇ ਚੱਲੋ ਆਮ ਢਾਬਿਆਂ ਦੇ ਡਰਾਈਵਰ ਦੱਸਦੇ ਆ ਕੋਈ ਗੱਡੀ ਦਾ ਸਮਾਨ ਚੋਰੀ ਜਾਂ ਕੁਛ, ਅੱਜ ਤੱਕ ਇਹ ਜੀ ਕੋਈ ਦਿੱਕਤ ਨਹੀਂ ਆਈ। ਖੁਸ਼ ਹੀ ਹੁੰਦਾ ਜਿਹੜਾ ਬੰਦਾ ਆਉਂਦਾ ਜੀ ਇੱਥੇ।
ਸਿਕਿਉਰਿਟੀ ਲਈ ਤੁਸੀਂ ਇੱਥੇ ਕੀ ਕੈਮਰਿਆਂ ਦਾ ਪ੍ਰਬੰਧ ਹੈ ਜਾਂ ਕੋਈ ਤੁਸੀਂ ਇੱਥੇ ਗਾਰਡ ਰੱਖੇ ਹੋਏ ਨੇ ਜੀ?
ਕੈਮਰਿਆਂ ਦਾ ਪ੍ਰਬੰਧ ਵੀ ਹੈਗਾ ਜੀ, ਤੇ ਆਪਣਾ ਚੌਂਕੀਦਾਰ ਹੁੰਦਾ ਸਪੈਸ਼ਲ ਜੀ, ਰਾਤ ਨੂੰ ਗੱਡੀਆਂ ਬੰਦਿਆਂ ਨੂੰ ਉਠਾਉਣਾ, ਕਿੰਨੇ ਵਜੇ ਸੌਣਾ, ਕਿੰਨੇ ਵਜੇ ਉਹਨਾਂ ਨੇ ਕਹਿਣਾ, ਕੋਈ 3 ਵਜੇ ਜਾਣ ਵਾਲਾ ਹੁੰਦਾ ਸਵੇਰ ਸਾਨੂੰ ਉਠਾ ਦਿਓ, ਕੋਈ 4 ਵਜੇ ਵਾਲਾ ਹੁੰਦਾ ਜੀ, ਉਹ ਟਾਈਮ ਲਿਖਾਏ ਜਾਂਦੇ, ਉਹ ਟਾਈਮ ਤੇ ਉਹਨਾਂ ਨੂੰ ਉਠਾਈਦਾ ਜੀ। ਸਾਰੀ ਰਾਤ ਉਹਨਾਂ ਦੀ ਨਿਗਰਾਨੀ ਵੀ ਰੱਖਦੇ ਆ ਜੀ।
ਮਤਲਬ ਤੁਹਾਡੇ ਕਹਿਣ ਤੋਂ ਵੀ ਜੇ ਕੋਈ ਕਿਸੇ ਬੰਦੇ ਕੋਈ ਸਵੇਰੇ 2 ਵਜੇ, 3 ਵਜੇ ਜਾਣਾ ਤੇ ਤੁਸੀਂ ਉਹਦੇ ਸਵੇਰੇ 24 ਘੰਟੇ, ਤੁਹਾਡਾ ਕਹਿਣ ਤੋਂ ਭਾਵ ਆ 24 ਘੰਟੇ ਢਾਬਾ ਚੱਲਦਾ?
ਹਾਂਜੀ, 24 ਘੰਟੇ ਚੱਲਦਾ ਜੀ। ਮੰਨ ਲਓ ਡਰਾਈਵਰ ਵਿਚਾਰੇ ਥੱਕੇ ਟੁੱਟੇ ਆਉਂਦੇ ਆ ਜੀ, ਉਹਨਾਂ ਨੂੰ ਕੋਈ ਐ ਨਹੀਂ ਵੀ ਅਲਾਰਮ ਲਾ ਲਾ ਕੇ ਰੱਖਣਾ ਪੈਂਦਾ ਹੈ ਵੀ ਉਹ ਵੱਜੂ ਨਾ ਵੱਜੂ। ਜਿਹੜਾ ਆਪਣਾ ਚੌਂਕੀਦਾਰ ਉਹਨੇ ਉਠਾਉਣਾ ਹੀ ਉਠਾਉਣਾ ਜੀ ਰਾਈਟ ਟਾਈਮ ਤੇ।
ਜੀ, ਇਹ ਜਾਣਕਾਰੀ ਇਹਨਾਂ ਨੇ ਸਾਨੂੰ ਢਾਬੇ ਦੀ ਦਿੱਤੀ ਆ। ਅਸੀਂ ਗੱਲ ਵੀ ਕੀਤੀ ਆ ਤੇ ਹੋ ਸਕਦਾ ਅੱਗੇ ਵੀ ਕਰੀਏ ਵੀ ਢਾਬੇ ਤੇ ਜਿਹੜੀ ਕਿ ਇਹਨਾਂ ਦੇ ਕਹਿਣ ਦੇ ਮੁਤਾਬਕ 24 ਘੰਟੇ ਇੱਥੇ ਖਾਣ ਪੀਣ ਦਾ ਪ੍ਰਬੰਧ ਆ, ਨਹਾਉਣ ਦਾ ਪ੍ਰਬੰਧ ਆ, ਜੇ ਕਿਸੇ ਨੇ ਰਹਿਣਾ, ਸਵੇਰੇ 2 ਵਜੇ ਵੀ ਉੱਠਣਾ, ਉਹਦਾ ਵੀ ਇਹ ਪ੍ਰਬੰਧ ਕਰਕੇ ਦਿੰਦੇ ਨੇ। ਤੇ ਅਸੀਂ ਆਪਦੇ ਚੈਨਲ ਦੇ ਮਾਧਿਅਮ ਰਾਹੀਂ ਅਸੀਂ ਇਹਨਾਂ ਕੋਲੇ ਅੱਜ ਪਹੁੰਚੇ ਆ ਤੇ ਇਸ ਜਾਣਕਾਰੀ ਲਈ ਅਸੀਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।